ਸਤਿ ਸ਼੍ਰੀ ਅਕਾਲ ਜੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਵੱਡੀ ਖਬਰ Punjab ਦੇ ਗਵਰਨਰ ਤੇ ਦੂਸਰੇ ਪਾਸੇ Punjab ਸਰਕਾਰ ਦੀ ਵਰਸਸ ਸਾਹਮਣੇ ਆ ਰਹੀ ਹੈ। ਲਗਾਤਾਰ Punjab ਸਰਕਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਸਨ ਵਿਧਾਇਕਾਂ ਦੇ ਵੱਲੋਂ ਕਿ ਬੀਜੇਪੀ ਮਿਸ਼ਨ ਲੋਟਸ ਲੈ ਕੇ ਆਈ ਹੈ, ਜਿਸ ਤੋਂ ਬਾਅਦ ਭਾਵੇਂ ਕਿ ਬੀਜੇਪੀ ਦੇ ਵੱਲੋਂ ਇਹ ਵਾਰ-ਵਾਰ ਕਿਹਾ ਗਿਆ ਕਿ ਸਬੂਤ ਦਿਖਾਓ, ਪਰ ਦੂਸਰੇ ਪਾਸੇ Punjab ਸਰਕਾਰ ਦੇ ਵੱਲੋਂ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਰੱਖਿਆ ਗਿਆ ਸੀ ਵਿਧਾਨ ਸਭਾ ਦੇ ਵਿੱਚ, ਜਿਸ ਤੋਂ ਬਾਅਦ ਭਾਵੇਂ ਕਿ Punjab ਗਵਰਨਰ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਪਹਿਲਾਂ ਤਾਂ ਯੈਸ ਕਰ ਦਿੱਤੀ ਗਈ ਸੀ, ਪਰ ਬਾਅਦ ਦੇ ਵਿੱਚ ਇਲਜ਼ਾਮ ਲੱਗਿਆ ਕਿ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਇੱਕ ਦਿਨ ਦੇ ਵਿਸ਼ੇਸ਼ ਇਜਲਾਸ ਨੂੰ ਲੈ ਕੇ, ਜਿਸ ਤੋਂ ਬਾਅਦ Aam Aadmi Party ਦੇ ਸਾਰੇ ਵਿਧਾਇਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਦੇਖਣ ਨੂੰ ਮਿਲਦਾ ਪਿਆ। ਇੱਥੋਂ ਤੱਕ ਕਿ ਬਲਕਾਰ ਸਿੱਧੂ ਦੇ ਵੱਲੋਂ ਸ਼ਰੇਆਮ ਨਰਿੰਦਰ ਮੋਦੀ ਤੇ ਵੀ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਨਰਿੰਦਰ ਮੋਦੀ ਦਾ ਕੇਜਰੀਵਾਲ ਦੀ ਚੜ੍ਹਾਈ ਦੇਖ ਕੇ ਮਾਨਸਿਕ ਸੰਤੁਲਨ ਵਿਗੜ ਗਿਆ ਹੈ। ਪਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਭਗਵੰਤ ਮਾਨ ਦੇ ਵੱਲੋਂ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ Punjab ਦੇ ਸਾਰੇ ਵਿਧਾਇਕ ਸ਼ਾਮਲ ਨੇ, ਤਾਂ ਜਿਸ ਤੋਂ ਬਾਅਦ ਸ਼ਾਂਤੀ ਮਾਰਚ ਕੱਢਿਆ ਜਾਵੇਗਾ। ਪਰ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਵੀ ਸੀਐਮ ਹਾਊਸ ਦਾ ਘਿਰਾਓ ਕੀਤਾ ਜਾ ਰਿਹਾ ਹੈ। ਬੀਜੇਪੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਜੇਕਰ ਕੋਈ Aam Aadmi Party ਦੇ ਵਿਧਾਇਕਾਂ ਦੇ ਕੋਲ ਕੋਈ ਤੱਥ ਹੈ, ਸਬੂਤ ਹੈ ਤਾਂ ਦਿਖਾਓ। ਇਸ ਪੂਰੇ ਮਾਮਲੇ ਦੇ ਵਿੱਚ Congress ਇਹ ਕਹਿੰਦੀ ਪਈ ਹੈ ਕਿ ਜੋ Punjab ਦੇ ਲੋਕਾਂ ਦਾ ਪੈਸਾ ਸੀ ਉਹ ਵਿਅਰਥ ਹੋਣਾ ਸੀ, ਇਸ ਕਰਕੇ ਜੇਕਰ ਇਜਲਾਸ ਨੂੰ ਬੰਦ ਕਰ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ ਜਾਂ ਫਿਰ ਇਜਲਾਸ ਨਹੀਂ ਰੱਖਿਆ ਗਿਆ, ਤਾਂ ਕਿਤੇ ਨਾ ਕਿਤੇ ਇਹ Punjab ਦੇ ਲੋਕਾਂ ਦਾ ਪੈਸਾ ਬਚਿਆ। ਤਸਵੀਰਾਂ ਤੁਹਾਡੇ ਸਾਹਮਣੇ। ਇੱਕ ਪਾਸੇ Aam Aadmi Party ਦੇ ਵੱਲੋਂ ਪਹਿਲਾਂ ਤਾਂ ਵਿਧਾਨ ਸਭਾ ਇਜਲਾਸ ਖਤਮ ਹੋਣ ਤੋਂ ਬਾਅਦ ਨਾਰਾਜ਼ਗੀ ਜ਼ਾਹਰ ਕੀਤੀ ਗਈ, ਤਾਂ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਵੀ ਸੀਐਮ ਹਾਊਸ ਦਾ ਘਿਰਾਓ ਕੀਤਾ ਜਾ ਰਿਹਾ ਹੈ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ Punjab ਵਿਧਾਨ ਸਭਾ ਦਾ ਜੋ ਸੈਸ਼ਨ ਰੱਖਿਆ ਗਿਆ ਸੀ ਇੱਕ ਰੋਜ਼ਾ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਰਾਜਪਾਲ ਵੱਲੋਂ ਆਪਣੇ ਹੁਕਮਾਂ ਵਿੱਚ ਕਿਹਾ ਗਿਆ ਹੈ ਕਿ ਭਰੋਸੇ ਦਾ ਵੋਟ ਹਾਸਲ ਕਰਨ ਲਈ ਵਿਧਾਨ ਸਭਾ ਸੱਦਣ ਦੇ ਨਿਯਮਾਂ ਦੀ ਅਣਹੋਂਦ ਕਾਰਨ ਤੀਜਾ ਵਿਸ਼ੇਸ਼ ਜੋ ਕਿ 22 ਸਤੰਬਰ ਨੂੰ ਬੁਲਾਇਆ ਜਾਣਾ, ਉਸ ਸੰਬੰਧੀ ਜਾਰੀ ਕੀਤੇ ਗਏ ਹੁਕਮ ਵਾਪਸ ਲਏ ਜਾਂਦੇ ਨੇ। ਰਾਜਪਾਲ ਦੇ ਹੁਕਮਾਂ ਦੇ ਨਾਲ ਪ੍ਰਮੁੱਖ ਸਕੱਤਰ ਜੇਐਸ ਬਾਲਾਮੁਰਗਮ ਦੀ ਇੱਕ ਸਫੇ ਦੀ ਚਿੱਠੀ ਵੀ ਸਾਹਮਣੇ ਆਈ ਹੈ। ਇਸ ਚਿੱਠੀ ਰਾਹੀਂ ਕਿਹਾ ਗਿਆ ਹੈ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, Congress ਵਿਧਾਇਕ ਸੁਖਪਾਲ ਸਿੰਘ ਖਹਿਰਾ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਧਾਇਕਾਂ ਤੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ 21 ਸਤੰਬਰ ਨੂੰ ਦਿੱਤੀਆਂ ਵੱਖੋ-ਵੱਖ ਚਿੱਠੀਆਂ ਰਾਹੀਂ ਜੋ ਸਾਹਮਣੇ ਆਇਆ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਤੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ 21 ਸਤੰਬਰ ਨੂੰ ਦਿੱਤੀਆਂ ਵੱਖੋ-ਵੱਖ ਚਿੱਠੀਆਂ ਰਾਹੀਂ ਕਿਹਾ ਗਿਆ ਹੈ ਕਿ ਵਿਧਾਨ ਸਭਾ ਦੀ ਨਿਯਮਾਵਲੀ ਇੱਕ ਭਰੋਸੇ ਦਾ ਵੋਟ ਹਾਸਲ ਕਰਨ ਲਈ ਸੈਸ਼ਨ ਬੁਲਾਏ ਜਾਣ ਦੀ ਕੋਈ ਵਿਵਸਥਾ ਨਹੀਂ ਹੈ, ਇਸ ਲਈ ਸੈਸ਼ਨ ਬੁਲਾਏ ਜਾਣ ਦਾ ਹੁਕਮ ਵਾਪਸ ਲਿਆ ਜਾਣਾ ਚਾਹੀਦਾ ਹੈ।
ਹੱਤਿਆ ਜੀ ਡਾਕਟਰ ਅੰਬੇਦਕਰ ਜੀ ਦਾ ਜਿਹੜਾ ਲਿਖਿਆ ਸੰਵਿਧਾਨ ਆ ਹੈ ਉਹਦੇ ਤੇ ਕੀ ਆ, ਉਹਦੀ ਸੰਵਿਧਾਨ ਦੀ ਵੀ
ਬਾਈ ਜੀ, ਰੋਕ ਲਓ।
ਕੋਈ ਨਾ ਕੋਈ ਨਹੀਂ, ਲੱਗੀ ਰਹਿੰਦਾ, ਚੱਲਦੀ ਰਹਿੰਦਾ।
ਕਤਲ ਕਰ ਰਹੇ ਆ। ਦੇਖੋ, ਪਹਿਲਾਂ ਉਹਨਾਂ ਨੇ ਸੈਸ਼ਨ ਨੂੰ ਦੇ ਕੇ, ਆਪਣੀ ਪ੍ਰਵਾਨਗੀ ਦੇ ਕੇ ਅੱਜ ਉਹ ਕਰਨਾ, ਰੱਦ ਕਰਨਾ ਬਹੁਤ ਜਿਹੜੀ ਦੇਸ਼ ਵਾਸਤੇ, ਲੋਕਤੰਤਰ ਵਾਸਤੇ ਖਤਰਾ ਹੈ।
ਪਰ ਦੂਜੇ ਪਾਸੇ ਵਿਰੋਧੀ ਧਿਰਾਂ ਕਹਿੰਦੀਆਂ Aam Aadmi Party ਬਸ ਇੱਕ ਡਰਾਮੇਬਾਜ਼ੀ ਕਰਨਾ ਚਾਹੁੰਦੀ ਸੀਗੀ ਕਿ ਆਖਰਕਾਰ ਬਾਹਰ ਕਾਨੂੰਨੀ ਢਾਂਚੇ 'ਚ ਜੇ ਅਸੀਂ ਕੋਈ ਬਿਆਨ ਦਿੰਨੇ ਆ ਤਾਂ ਕਾਨੂੰਨੀ ਤੌਰ ਤੇ ਸਾਡੇ ਤੇ ਡੈਫਾਮੇਸ਼ਨ ਨਾ ਪੈ ਜੇ, ਵਿਧਾਨ ਸਭਾ 'ਚ ਅਸੀਂ ਕੁਛ ਮਰਜ਼ੀ ਬੋਲੀ ਜਾਈਏ।
ਹੱਕ ਆ ਜੀ ਸਾਡਾ, ਕਿੱਥੇ ਦੀ ਹੱਕ? ਜੇ ਅਸੀਂ ਸੈਸ਼ਨ ਸੱਦਣ ਦਾ ਕਿਉਂ ਨਹੀਂ ਹੱਕ? ਜੇ ਪਿਛਲੀਆਂ ਸਰਕਾਰਾਂ ਪਾਰਟੀਆਂ ਜਿਹੜੀ ਪਿਛਲੀਆਂ ਪਾਰਟੀਆਂ ਨਹੀਂ ਕਰ ਸਕਦੀਆਂ ਸੈਸ਼ਨ।
ਉਹ ਕਹਿੰਦੇ ਨੋ ਕੌਨਫੀਡੈਂਸ ਤਾਂ ਸੁਣਿਆ, ਕੌਨਫੀਡੈਂਸ਼ੀਅਲ ਨਹੀਂ ਸੁਣਿਆ ਹੈਗਾ ਕਦੇ ਵੀ ਆਖਰ ਕਰਕੇ ਪ੍ਰਸਤਾਵ ਇਸ ਜਿਹਾ ਲਿਆ ਕੇ ਕੋਈ ਸੈਸ਼ਨ ਬੁਲਾਇਆ ਹੋਵੇ ਜੀ।
ਨਹੀਂ, ਇਹ ਸਾਡੀ ਪਾਰਟੀ Aam Aadmi Party ਦੇ ਸਾਡੇ ਸੁਪਰੀਮੋ, ਸਾਡੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਉਹ ਆਏ ਨੇ ਬਾਹਰੋਂ ਆ ਕੇ। ਜੇ ਅਸੀਂ ਸੈਸ਼ਨ ਸੱਦ ਲਿਆ, ਇਹਦੇ 'ਚ ਉਹਨਾਂ ਨੂੰ ਕੀ ਦੁੱਖ ਨੂੰ ਬਿਨ ਗੱਲ ਤੋਂ? ਕਿਉਂਕਿ ਇਹ ਸਾਰੇ ਘਬਰਾਏ ਹੋਏ ਆ। ਗੱਲ ਤਾਂ ਗੁਜਰਾਤ ਦੇ ਜਿਹੜਾ ਸਾਡਾ ਦਬਾਅ ਪੈਂਦਾ ਜਾ ਰਿਹਾ ਪਾਰਟੀ ਦਾ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਜਿਹੜਾ ਹੈਗਾ ਉੱਪਰ ਮੋਦੀ ਸਾਹਿਬ ਜਿਹੜੇ, ਉਹ ਜਿਹੜਾ ਉਹਦਾ ਸੰਤੁਲਨ ਦਿਮਾਗ ਦਾ ਖਰਾਬ ਹੋ ਗਿਆ ਵੀ ਕੇਜਰੀਵਾਲ ਸਾਹਿਬ ਅਪ ਹੁੰਦੇ ਜਾ ਰਹੇ ਆ ਸਾਰੇ ਦੇਸ਼ ਦੇ ਵਿੱਚ।
ਜੀ।
ਗੁਜਰਾਤ ਜਿੱਤਾਂਗੇ, ਉਹ ਤੋਂ ਬਾਅਦ ਫਿਰ ਮੋਦੀ ਸਾਹਿਬ ਦੀ ਆਪਦੀ ਸੀਟ ਨੂੰ ਖਤਰਾ।
ਬਹੁਤ ਬਹੁਤ ਧੰਨਵਾਦ ਬਿਲਕੁਲ।
ਅੱਜ Punjab ਦੀ ਕੈਬਨਿਟ ਦੀ ਮੀਟਿੰਗ ਹੋਈ, ਮੰਤਰੀ ਮੰਡਲ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ 27 ਸਤੰਬਰ ਦਿਨ ਮੰਗਲਵਾਰ, 27 ਸਤੰਬਰ 2022 ਦਿਨ ਮੰਗਲਵਾਰ ਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਊਗਾ, ਜਿਹਦੇ ਵਿੱਚ ਸਪੀਕਰ ਸਾਹਿਬ ਦੀ ਇਜਾਜ਼ਤ ਨਾਲ ਬਿਜਲੀ, ਪਰਾਲੀ ਵਗੈਰਾ ਮੁੱਦੇ ਜਿਹੜੇ ਨੇ ਉਹ ਵਿਚਾਰੇ ਜਾਣਗੇ। ਪਿਛਲੇ ਦਿਨੀ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਨੂੰ ਪਰਮਿਸ਼ਨ ਦੇ ਕੇ ਅਗਲੇ ਦਿਨ ਉਹਨੂੰ ਰੱਦ ਕਰਨ ਦੀ ਜਿਹੜੀ ਘਟਨਾ ਹੋਈ ਹੈ, ਮੰਦਭਾਗੀ ਹੈ। ਇਹਦੇ ਵਿਰੁੱਧ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ ਤਾਂ ਕਿ ਲੋਕਾਂ ਦੇ ਹੱਕਾਂ ਦੀ ਰਾਖੀ ਕੀਤੀ ਜਾ ਸਕੇ, ਰਾਜਾਂ ਦੇ ਅਧਿਕਾਰਾਂ ਦੀ ਰਾਖੀ ਕੀਤੀ ਜਾ ਸਕੇ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਪਰ ਇਸ ਸਾਰੇ ਘਟਨਾਕ੍ਰਮ ਚੋਂ ਇੱਕ ਬਹੁਤ ਹੈਰਾਨੀਜਨਕ ਗੱਲ ਸਾਹਮਣੇ ਆਈ ਕਿ Punjab ਦੇ ਵਿੱਚ Congress ਪਾਰਟੀ ਜਿਹੜੀ ਹੈ ਉਹ ਬੀਜੇਪੀ ਦੇ ਨਾਲ ਆਪਰੇਸ਼ਨ ਲੋਟਸ ਦੇ ਹੱਕ 'ਚ ਖੜੀ ਨਜ਼ਰ ਆਈ। Congress ਪਾਰਟੀ, ਅਕਾਲੀ ਦਲ ਤੇ ਬੀਜੇਪੀ ਤਿੰਨੋਂ ਸਵਾਗਤ ਕਰ ਰਹੇ ਨੇ ਕਿ ਸੈਸ਼ਨ ਰੱਦ ਹੋ ਗਿਆ। ਇੱਥੋਂ ਕੀ ਸਿੱਧ ਹੁੰਦਾ ਹੈ? ਇੱਥੋਂ ਇਹੀ ਸਿੱਧ ਹੁੰਦਾ ਹੈ, ਇਕੱਲੇ Punjab 'ਚ ਨਹੀਂ, Congress ਪਾਰਟੀ ਜਿਹੜੀ ਕਿ ਖੁਦ ਪੀੜਤ ਹੈ ਆਪਰੇਸ਼ਨ ਲੋਟਸ ਦੀ, ਕਈ ਸਟੇਟਾਂ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਤੋੜਤੀਆਂ ਬੀਜੇਪੀ ਨੇ, ਕਈ ਸਟੇਟਾਂ 'ਚ ਉਹਨਾਂ ਦੇ ਐਮਐਲਏ ਜਿਹੜੇ ਨੇ ਉਹ ਸ਼ਾਮਲ ਹੋ ਰਹੇ ਨੇ ਬੀਜੇਪੀ 'ਚ। ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਦੋਨੇ ਪਾਰਟੀਆਂ ਰਲੀਆਂ ਹੋਈਆਂ ਨੇ।
ਇਹਨਾਂ ਨੇ ਸੋਚਿਆ ਹੋਣਾ ਕਿ ਖੇਤਰੀ ਪਾਰਟੀਆਂ ਜਿਹੜੀਆਂ ਨੇ ਉੱਭਰ ਰਹੀਆਂ ਨੇ, ਉਹਨਾਂ ਨੂੰ ਖਤਮ ਕਰ ਦਿਓ, ਆਪਾਂ ਦੋਵੇਂ ਰਹਿ ਜਾਂਗੇ ਤੇ ਰਾਜ ਕਰਾਂਗੇ। ਪਰ ਇਸ ਤਰ੍ਹਾਂ ਨਹੀਂ ਹੋਣਾ। ਮੈਨੂੰ ਲੱਗਦਾ ਹਿਸਾਬ ਕਿਤਾਬ ਵੀ ਇਹਨਾਂ ਦੇ ਸਾਂਝੇ ਹੀ ਹੋਣਗੇ। Aam Aadmi Party ਆਮ ਲੋਕਾਂ ਚੋਂ ਨਿਕਲੀ ਹੋਈ ਪਾਰਟੀ ਹੈ। ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਇਹ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਪਾਰਟੀ ਹੈ। ਉਹ ਜਿਵੇਂ ਪੰਜਾਬੀ ਦੀ ਕਹਾਵਤ ਹੈ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਦਰਿਆ ਆਪਣਾ ਰਸਤਾ ਆਪ ਬਣਾਉਂਦੇ ਨੇ। ਸੋ Aam Aadmi Party ਜਿਹੜੀ ਹੈ, ਹਰ ਰੋਜ਼ ਉਹਦੇ ਕਾਫਲੇ 'ਚ, ਉਹਦੇ ਪਰਿਵਾਰ 'ਚ ਵਾਧਾ ਹੋ ਰਿਹਾ ਤੇ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੈਰ ਲੋਕਤਾਂਤਰਿਕ ਜਿਹੜੀਆਂ ਹਰਕਤਾਂ ਨੇ, ਉਹਨਾਂ ਤੋਂ ਡਰਨ ਵਾਲੇ ਨਹੀਂ ਹੈਗੇ। ਸੋ ਅਸੀਂ 27 ਤਰੀਕ ਦਿਨ ਮੰਗਲਵਾਰ ਨੂੰ Punjab ਵਿਧਾਨ ਸਭਾ ਦਾ ਸੈਸ਼ਨ ਬੁਲਾਵਾਂਗੇ ਤਾਂ ਕਿ Punjab ਵੱਲੋਂ ਪੂਰੇ ਦੇਸ਼ ਨੂੰ ਇਹ ਸੁਨੇਹਾ ਜਾਵੇ ਕਿ ਲੋਕਤੰਤਰ ਜਿਹੜਾ ਹੈ ਉਹ ਲੋਕਾਂ ਦਾ ਹੈ। ਲੋਕਤੰਤਰ ਤੇ ਕੋਈ ਇੱਕ ਜਾਣਾ ਜਿਹੜਾ ਹੈ ਉਹ ਕਬਜ਼ਾ ਨਹੀਂ ਕਰ ਸਕਦਾ। ਇਨਕਲਾਬ ਜ਼ਿੰਦਾਬਾਦ।